ਅਠੱਤਰ ਸਾਲ ਦੀ ਉਮਰ ਆ ਬਾਪੂ ਦੀ ਤੇ ਦਸ ਸੈਕਟਰ ਚੰਡੀਗੜ੍ਹ ਦੇ ਵਿੱਚ ਕੋਠੀ ਆ, ਪੰਜ ਸੌ ਸਤਾਨਵੇਂ ਨੰਬਰ। ਆਲੇ ਦੁਆਲੇ ਵੱਡੀਆਂ ਵੱਡੀਆਂ ਕੋਠੀਆਂ, ਪੱਥਰਾਂ ਦੇ ਸ਼ਹਿਰ ਦੇ ਵਿੱਚ ਪੱਥਰਾਂ ਵਰਗੇ ਲੋਕ ਰਹਿੰਦੇ ਆ, ਕੋਈ ਕਿਸੇ ਨੂੰ ਪੁੱਛਦਾ ਨਹੀਂ। ਅਸੀਂ ਉੱਥੇ ਢਾਈ ਤਿੰਨ ਘੰਟੇ ਲੱਗੇ ਰਹੇ, ਇੱਕ ਬੰਦਾ ਵੀ ਪੁੱਛਣ ਨਹੀਂ ਆਇਆ ਵੀ ਤੁਸੀਂ ਕੌਣ ਹੋ, ਕੀ ਹੋ ਗਿਆ ਇੱਥੇ, ਕੋਈ ਮਤਲਬ ਨਹੀਂ ਕਿਸੇ ਨੂੰ। ਧੰਨਵਾਦ ਆ ਰੋਮੀ ਗਿੱਲ ਦਾ ਵੀਰ ਦਾ, ਜਿਹੜਾ ਇਹਨਾਂ ਦੇ ਮਾਮਾ ਜੀ ਦਾ ਬੇਟਾ ਸੀਗਾ ਤੇ ਉਹਦੇ ਵੀਰ ਨੇ ਉੱਥੇ ਕੱਲ ਸਪੋਰਟ ਕੀਤੀ। ਓ ਬਿੱਲੂ ਬਾਈ, ਓ ਬਿੱਲੂ ਬਾਈ, ਕੀ ਹਾਲ ਨੇ? ਠੀਕ ਹੋ? ਇਹ ਕੌਣ ਹੈ ਬਾਈ ਨੂੰ ਜਾਣਦੇ ਹੋ?
ਨਹੀਂ, ਇਹ ਨਹੀਂ ਪਹਿਚਾਣਨਗੇ ਜੀ।
ਜਾਣਦੇ ਹੋ? ਇਹ ਕਿੱਟੀ ਕਿੱਟੀ ਦਾ ਮੁੰਡਾ ਵਾ, ਕਿੱਟੀ ਭੈਣ ਦਾ।
ਸਤਿ ਸ਼੍ਰੀ ਅਕਾਲ ਮਾਮਾ ਜੀ।
ਕਿੱਟੀ ਕਿੱਥੇ ਰਹਿੰਦੀ ਆ? ਕਿੱਟੀ ਭੈਣ ਕਿੱਥੇ ਰਹਿੰਦੀ ਆ?
ਲੁਧਿਆਣੇ। ਤੁਸੀਂ ਕਾਲਜ ਗਏ ਸੀਗੇ ਜੀਐਨਈ ਇੰਜੀਨੀਅਰਿੰਗ ਕਰਨ, ਘਰੇ ਰਹਿ ਕੇ ਪੇਪਰ ਦਿੱਤੇ ਸੀਗੇ।
ਫਸਟ ਆਏ ਸੀ ਫਿਰ ਤੁਸੀਂ ਜੀਐਨਏ ਤੋਂ ਕੀਤੀ ਸੀ ਇੰਜੀਨੀਅਰਿੰਗ?
ਭੂਆ ਲੱਗਦੇ ਨੇ। ਸਰਦਾਰ ਅਜੀਤ ਸਿੰਘ ਗਿੱਲ ਨੂੰ ਜਾਣਦੇ ਹੋ? ਉਹਨਾਂ ਦੀ ਬੇਟੀ ਹੁੰਦੀ ਸੀ ਕਿੱਟੀ। ਕੁੱਕੂ, ਕਿੱਟੀ ਤੇ ਬੱਬੂ, ਤਿੰਨ ਬੇਟੀਆਂ ਸੀ ਨਾ ਤੁਹਾਡੀਆਂ ਭੈਣਾਂ।
ਜਾਣਦੇ ਹੋ? ਜਾਣਦੇ ਆ। ਬਸ ਹੁਣ ਬੋਲ ਨਹੀਂ ਹੁੰਦਾ ਤਾਂ ਵਿਚਾਰੇ ਤੋਂ।
ਹਾਂਜੀ, ਨਹੀਂ।
ਕੱਲ ਵੀ ਨਹੀਂ ਸੀ ਬੋਲ ਹੋ ਰਿਹਾ। ਅਜੇ ਹੌਲੀ ਹੌਲੀ ਬਾਹਲੀ ਵੀਕਨੈਸ ਆ ਬਾਹਲੀ।
ਕਮਜ਼ੋਰੀ ਬਹੁਤ ਹੈ ਜੀ, ਖਾਣ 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 ਨੂੰ ਕੁਝ ਮਿਲਦਾ ਨਹੀਂ।
ਆ ਬੈਕ ਸਾਈਡ ਸਾਰਾ ਨਾ ਪਿੱਛੋਂ ਆ ਪਾਸਾ ਸਾਰਾ ਗਲਿਆ ਹੋਇਆ ਆ ਵੀ, ਆ ਪਾਸਾ ਵੀ ਪੁੜਿਆਂ ਤੋਂ ਬੈੱਡ ਸੋਰ ਹੋ ਗਈ।
ਬੈੱਡ ਸੋਰ ਹੋਏ ਹੋਏ ਨੇ। ਬਹੁਤ ਵਧੀਆ ਹੋ ਗਿਆ, ਬਹੁਤ ਹੀ ਵਧੀਆ ਹੋ ਗਿਆ। ਹੁਣ ਪੂਰੀ ਆਪਣੀ ਦੇਖਭਾਲ ਹੋਊਗੀ ਉਰੇ। ਮੈਂ ਆਉਂਦਾ ਰਿਹਾ ਕਰੂੰ ਤੁਹਾਨੂੰ ਮਿਲਣ, ਠੀਕ ਹੈ? ਹਾਂਜੀ, ਤਗੜੇ ਰਹਿਣਾ। ਹੁਣ ਆਪਾਂ ਨੇ ਠੀਕ ਹੋਣਾ ਬਸ ਇੱਥੋਂ। ਹੁਣ ਆਪਾਂ ਕੁ- ਕੁੱਕੂ ਮਾਮਾ ਜੀ ਨੂੰ ਦਿਖਾਉਣਾ ਕਿ ਆਪਾਂ ਠੀਕ ਹੋ ਗਏ ਹੁਣ ਦੁਬਾਰਾ ਤੋਂ। ਹੁਣ ਤੁਸੀਂ ਉਹਨਾਂ ਦੀ ਦੇਖਭਾਲ ਕਰੋਗੇ ਫਿਰ, ਠੀਕ ਹੈ? ਹਾਂ, ਤਗੜੇ ਰਹੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਬਾਪੂ ਹਰਿੰਦਰਜੀਤ ਸਿੰਘ ਸੰਧੂ, ਛੋਟਾ ਨਾਂ ਬਿੱਲੂ ਆ ਬਾਪੂ। ਅਠੱਤਰ ਸਾਲ ਦੀ ਉਮਰ ਆ ਬਾਪੂ ਦੀ ਤੇ ਦਸ ਸੈਕਟਰ ਚੰਡੀਗੜ੍ਹ ਦੇ ਵਿੱਚ ਕੋਠੀ ਆ, ਪੰਜ ਸੌ ਸਤਾਨਵੇਂ ਨੰਬਰ। ਆਲੇ ਦੁਆਲੇ ਵੱਡੀਆਂ ਵੱਡੀਆਂ ਕੋਠੀਆਂ, ਪੱਥਰਾਂ ਦੇ ਸ਼ਹਿਰ ਦੇ ਵਿੱਚ ਪੱਥਰਾਂ ਵਰਗੇ ਲੋਕ ਰਹਿੰਦੇ ਆ, ਕੋਈ ਕਿਸੇ ਨੂੰ ਪੁੱਛਦਾ ਨਹੀਂ। ਅਸੀਂ ਉੱਥੇ ਢਾਈ ਤਿੰਨ ਘੰਟੇ ਲੱਗੇ ਰਹੇ, ਇੱਕ ਬੰਦਾ ਵੀ ਪੁੱਛਣ ਨਹੀਂ ਆਇਆ ਵੀ ਤੁਸੀਂ ਕੌਣ ਹੋ, ਕੀ ਹੋ ਗਿਆ ਇੱਥੇ, ਕੋਈ ਮਤਲਬ ਨਹੀਂ ਕਿਸੇ ਨੂੰ।
ਧੰਨਵਾਦ ਆ ਰੋਮੀ ਗਿੱਲ ਦਾ ਵੀਰ ਦਾ, ਜਿਹੜਾ ਇਹਨਾਂ ਦੇ ਮਾਮਾ ਜੀ ਦਾ ਬੇਟਾ ਸੀਗਾ ਤੇ ਉਹਦੇ ਵੀਰ ਨੇ ਉੱਥੇ ਕੱਲ ਸਪੋਰਟ ਕੀਤੀ। ਅੱਗੋਂ ਇਹਨਾਂ ਦੇ ਮਾਮਾ ਜੀ ਦੀਆਂ ਜਿਹੜੀਆਂ ਬੇਟੀਆਂ ਵਾ, ਉਹ ਭੈਣ ਲੁਧਿਆਣੇ ਵਿਆਹੇ ਹੋਏ, ਹੁਣ ਤਾਂ ਉਹ ਵੀ ਬਿਰਧ ਨੇ, ਬਜ਼ੁਰਗ ਨੇ। ਉਹਨਾਂ ਦੇ ਬੇਟੇ, ਬਾਈ ਜੀ ਤੁਹਾਡਾ ਕੀ ਨਾਂ?
ਬਲਪ੍ਰੀਤ ਸਿੰਘ ਜੀ।
ਬਲਪ੍ਰੀਤ ਸਿੰਘ। ਇਹਨਾਂ ਨੇ ਵੀਡੀਓ ਬਣਾ ਕੇ ਭੇਜੀ, ਸਾਨੂੰ ਸੰਪਰਕ ਕੀਤਾ ਵੀ ਸਾਡੇ ਇਦਾਂ ਕਰਕੇ ਰਿਲੇਟਿਵ ਨੇ ਜਿਹੜੇ ਚੰਡੀਗੜ੍ਹ ਇਦਾਂ ਕੰਡੀਸ਼ਨ 'ਚ ਪਏ ਨੇ। ਦੋਨੋਂ ਭਰਾ ਰਹਿ ਗਏ ਨੇ, ਇੱਕ ਸਰਬਜੀਤ ਸਿੰਘ ਸੰਧੂ ਤੇ ਇੱਕ ਇਹ ਹਰਿੰਦਰਜੀਤ ਸਿੰਘ ਸੰਧੂ। ਦੋਨਾਂ ਦੀ ਮੈਰਿਜ ਨਹੀਂ ਹੋਈ, ਮਾਂ-ਬਾਪ ਦੀ ਡੈਥ ਹੋ ਗਈ ਹੈ। ਫਾਦਰ ਸਾਹਿਬ ਇਹਨਾਂ ਦੇ ਚੀਫ ਮੈਡੀਕਲ ਅਫਸਰ ਸੀਗੇ, ਅੰਮ੍ਰਿਤਸਰ ਸਾਹਿਬ ਵੀ ਡਿਊਟੀ ਕੀਤੀ, ਚੰਡੀਗੜ੍ਹ ਵੀ ਕੀਤੀ, ਮਤਲਬ ਇਹ ਏ ਵਨ ਅਫਸਰ ਸੀਗੇ। ਦਸ ਸੈਕਟਰ ਜਿਵੇਂ ਤੁਹਾਨੂੰ ਦੱਸਿਆ, ਕੋਠੀ ਐਡੀ ਵੱਡੀ ਹੈ ਨਾ। ਇਹ ਵੀ ਇੰਜੀਨੀਅਰ ਨੇ, ਫਸਟ ਡਿਵੀਜ਼ਨ ਪਾਸ ਕੀਤੀ ਹੋਈ। ਇਹਨਾਂ ਦਾ ਜਿਹੜਾ ਬ੍ਰਦਰ ਆ, ਉਹਨੇ ਬੀਐਸਸੀ ਮੈਡੀਕਲ ਕੀਤਾ ਹੋਇਆ, ਉਹ ਵੀ ਬਾਹਰ ਯੂਰਪ 'ਚ ਰਹਿ ਕੇ ਆਇਆ, ਸਪੇਨ 'ਚ, ਹੋਰ ਸਾਰੀਆਂ ਕੰਟਰੀਆਂ 'ਚ ਘੁੰਮਿਆ ਹੋਇਆ। ਉਸ ਤੋਂ ਬਾਅਦ ਇੰਡੀਆ ਵਾਪਸ ਆ ਗਿਆ, ਬਾਪ ਦੀ ਡੈਥ ਹੋ ਗਈ, ਛੋਟੇ ਛੋਟੇ ਸੀ ਉਦੋਂ। ਉਸ ਤੋਂ ਬਾਅਦ ਮਾਤਾ ਜੀ ਨੇ ਸੰਭਾਲਿਆ, ਮਾਤਾ ਜੀ ਬਿਮਾਰ ਰਹਿਣ ਲੱਗ ਗਏ, ਮਾਤਾ ਜੀ ਦੀ ਵੀ ਡੈਥ ਹੋ ਗਈ। ਉਸ ਤੋਂ ਬਾਅਦ ਇਹ ਦੋਨੋਂ ਭਰਾ ਵੀ ਇਦਾਂ ਹੀ ਹੋ ਗਏ। ਇਹ ਸ਼ੁਰੂ ਤੋਂ ਹੀ ਥੋੜਾ ਜਿਹਾ ਪੜ੍ਹਾਈ ਤੋਂ ਬਾਅਦ ਜਾ ਕੇ ਨਸ਼ੇ ਨੁਸ਼ੇ 'ਚ ਪੈ ਗਿਆ, ਜਿਵੇਂ ਦੱਸਦੇ ਸੀਗੇ, ਤੇ ਇਹ ਉਹਦੇ ਕਰਕੇ ਅਪਸੈਟ ਹੋ ਗਿਆ। ਤਾਂ ਸੜਕਾਂ ਤੇ ਵੀਹ ਪੱਚੀ ਸਾਲਾਂ ਤੋਂ ਹੀ ਇਦਾਂ ਹੀ ਘੁੰਮ ਰਿਹਾ। ਦੂਜਾ ਭਰਾ ਕਰੀਬ ਸੱਠ ਪਰਸੈਂਟ ਠੀਕ ਹੈ, ਚਾਲੀ ਪਰਸੈਂਟ ਉਹ ਵੀ ਅਪਸੈਟ ਆ, ਉਹਨੂੰ ਵੀ ਜ਼ਿਆਦਾ ਸਮਝ ਨਹੀਂ ਹੈਗੀ। ਤੇ ਫਿਰ ਲੋਕ ਤਾਂ ਭਾਲਦੇ ਹੀ ਆ ਜੀ, ਘਰ ਦੇ ਵਿੱਚ ਇਦਾਂ ਦੇ ਦੋ ਬੰਦੇ ਹੋਣ, ਕੋਈ ਕਹਿਣ ਵਾਲਾ ਨਹੀਂ, ਕੋਈ ਸੁਣਨ ਵਾਲਾ ਨਹੀਂ। ਤੇ ਗੁਆਂਢੀਆਂ ਨੇ ਜਾਂ ਕਿਸੇ ਦੁਕਾਨ ਵਾਲਿਆਂ ਨੇ ਰਲ ਕੇ ਸਕੀਮ ਲਾਈ, ਕੋਠੀ ਦੱਬ ਲਈ ਇਹਨਾਂ ਦੀ। ਹੁਣ ਇਹ ਉਸੇ ਕੋਠੀ ਦੇ ਵਿੱਚ ਰਹਿੰਦੇ ਆ, ਉੱਥੇ ਕੰਮ ਵਾਲੀ ਰੱਖੀ ਹੋਈ ਆ, ਰੋਟੀ ਲਾ ਕੇ ਦਿੰਦੀ ਆ ਇਹਨਾਂ ਨੂੰ। ਤੇ ਇਹਦੀ ਹਾਲਤ ਤਾਂ ਇੰਨੀ ਬਾਰੀ ਮਾੜੀ ਸੀ, ਪਿਛਲੇ ਪਾਸੇ ਪਾਰਕ ਦੇ ਵਿੱਚ ਪਿਆ ਸੀ, ਥੱਲੇ ਹੀ ਗੱਦਾ ਲੱਗਿਆ ਹੋਇਆ, ਬਹੁਤ ਗੰਦੀ ਆ, ਵਿੱਚੇ ਹੀ ਲੈਟਰਿਨ ਬਾਥਰੂਮ ਹੋ ਰਿਹਾ, ਕੀੜੇ ਪੈ ਗਏ ਬਿਸਤਰੇ 'ਚ। ਇਹ ਤਾਂ ਭਲਾ ਹੋਵੇ ਵੀਰੇ ਉਹਨਾਂ ਦਾ ਜਿਨ੍ਹਾਂ ਨੇ ਉਜਰ ਕੀਤਾ, ਉਪਰਾਲਾ ਕੀਤਾ, ਦੱਸਿਆ, ਨਹੀਂ ਤਾਂ ਕੋਈ ਕਹਿਣ ਵਾਲਾ ਵੀ ਨਹੀਂ ਸੀਗਾ, ਪੁੱਛਣ ਵਾਲਾ ਵੀ ਨਹੀਂ ਸੀ ਉੱਥੇ। ਦੂਜੇ ਵੀਰੇ ਕੋਲੇ ਗਏ, ਉਹਦਾ ਨਾਂ ਛੋਟਾ ਕੁੱਕੀ ਆ ਬਾਈ ਦਾ ਨਾਂ, ਇਹਦਾ ਨਾਂ ਬਿੱਲੂ ਆ। ਤੇ ਉਹ ਕਹਿੰਦਾ ਕੁਝ ਹੋਇਆ ਹੀ ਨਹੀਂ, ਠੀਕ ਆ ਬਿਲਕੁਲ, ਉਹ ਤਾਂ ਰੋਟੀ ਖਾਂਦਾ, ਸਭ ਕੁਝ ਠੀਕ ਆ। ਥੱਲੇ ਪਏ ਨੂੰ ਰੋਟੀ ਦੇ ਦਿੰਦੇ ਸੀ, ਬ੍ਰੈਡ ਦੇਤਾ, ਆਮਲੇਟ ਦੇਤਾ, ਫਰੂਟ ਦੇਤਾ, ਮਾੜਾ ਮੋਟਾ ਬਸ ਐਂ ਪਿਆ ਰਹਿੰਦਾ ਸੀ। ਤੇ ਜਦੋਂ ਚੱਕ ਕੇ ਜਾ ਕੇ ਚੈੱਕ ਕੀਤਾ, ਬਿਸਤਰੇ ਦੇ ਵਿੱਚੋਂ ਥੱਲੇ ਪਿੱਛੇ ਬੈੱਡ ਸੋਰ ਹੋਏ ਹੋਏ ਆ ਤੇ ਨਿੱਕੇ ਨਿੱਕੇ ਬਰੀਕ ਬਰੀਕ ਕੀੜੇ ਪੈ ਗਏ ਸੀ ਵਿੱਚ। ਤੇ ਫਿਰ ਉੱਥੋਂ ਬਾਪੂ ਜੀ ਨੂੰ ਰੈਸਕਿਊ ਕਰਕੇ ਲੈ ਕੇ ਆਏ ਚੰਡੀਗੜ੍ਹੋਂ ਦਸ ਸੈਕਟਰ ਤੋਂ। ਇੱਕ ਦੂਜੇ ਭਰਾ ਨੂੰ ਵੀ ਕਿਹਾ ਸੀ, ਪਰ ਉਹ ਕਹਿੰਦਾ ਨਹੀਂ ਮੈਂ ਠੀਕ ਆ, ਮੈਂ ਨਹੀਂ ਜਾਣਾ। ਚਲੋ ਅਸੀਂ ਵੀ ਨਹੀਂ ਚਾਹੁੰਦੇ ਸੀ ਵੀ ਜੇ ਅਸੀਂ ਉਹਨੂੰ ਵੀ ਲੈ ਆਏ, ਕੱਲ ਨੂੰ ਕੋਠੀ ਜਮਾਂ ਹੀ ਕਬਜ਼ਾ ਕਰ ਲਊ ਕੋਈ ਉਹਦੇ ਤੇ, ਇਹਨਾਂ ਦੀ ਛੱਤ ਵੀ ਜਾਊ ਵਿਚਾਰਿਆਂ ਦੀ। ਤੇ ਹੁਣ ਬਾਪੂ ਹਿੰਦਰਜੀਤ ਸਿੰਘ ਸੰਧੂ ਇੱਥੇ ਹਸਪੀਟਲ ਦੇ ਵਿੱਚ ਐਡਮਿਟ ਨੇ, ਮਨੁੱਖਤਾ ਦੀ ਸੇਵਾ ਪਰਿਵਾਰ ਦੇ ਸੁਪਨਿਆਂ ਦੇ ਹਸਪਤਾਲ ਵਿੱਚ। ਬਸ ਅਰਦਾਸ ਕਰਿਓ ਬਾਪੂ ਇੱਥੋਂ ਠੀਕ ਹੋ ਕੇ ਤਕੜਾ ਹੋ ਕੇ ਆਪਣਾ ਜੀਵਨ ਬਤੀਤ ਕਰੇ, ਤੰਦਰੁਸਤ ਹੋ ਕੇ ਆਪਣੇ ਦੂਜੇ ਭਰਾ ਦੇ ਨਾਲ ਵੀ ਸਪੋਰਟ ਕਰੇ ਤੇ ਉਹਨਾਂ ਲੋਕਾਂ ਨੂੰ ਵੀ ਮਾੜੀ ਮੋਟੀ ਸ਼ਰਮ ਆਵੇ ਜਿਨ੍ਹਾਂ ਨੇ ਇਹਨਾਂ ਦੇ ਨਾਲ ਧੋਖਾਧੜੀ ਕਰਕੇ ਇਹਨਾਂ ਦਾ ਥਾਂ ਵੀ ਲਿਖਾ ਲਿਆ ਵਿਚਾਰਿਆਂ ਦਾ। ਤੇ ਫਿਰ ਇਹਨਾਂ ਦੀਆਂ ਭੈਣਾਂ ਵਾ, ਇੱਕ ਅੰਮ੍ਰਿਤਸਰ ਵਿਆਹੀ ਹੋਈ ਹੈ, ਇੱਕ ਉੱਥੇ ਪੰਚਕੂਲੇ ਆ, ਉਹਨਾਂ ਨੂੰ ਵੀ ਮਾੜੀ ਮੋਟੀ ਮਹਾਰਾਜ ਸਮੱਤ ਬਖਸ਼ਣ। ਕੱਲ ਭੈਣ ਨੂੰ ਅੰਮ੍ਰਿਤਸਰ ਵਾਲੀ ਨੂੰ ਫੋਨ ਕੀਤਾ, ਉਹ ਕਹਿੰਦੀ ਸਾਡੇ ਕੋਲ ਟਾਈਮ ਨਹੀਂ, ਜੋ ਮਰਜ਼ੀ ਹੋਈ ਜਾਵੇ, ਸਾਡੇ ਤਾਂ ਗੈਸਟ ਆਏ ਹੋਏ ਆ। ਦੂਜੀ ਭੈਣ ਨੂੰ ਫੋਨ ਕੀਤਾ ਜਿਹੜੀ ਪੰਚਕੂਲੇ ਆ, ਉਹਨਾਂ ਨੇ ਤਾਂ ਸਾਨੂੰ ਆਵਾਜ਼ ਸੁਣ ਕੇ ਫੋਨ ਕੱਟਤਾ। ਉਦੋਂ ਮੁੜ ਕੇ ਅਸੀਂ ਬਹੁਤ ਫੋਨ ਲਾਏ, ਉਹਨਾਂ ਨੇ ਚੱਕਿਆ। ਉਹ ਗੱਲ ਆ ਵੀ ਕੋਈ ਮਰੇ ਕੋਈ ਜੀਵੇ, ਸੁਥਰਾ ਘੋਲ ਪਤਾਸੇ ਪੀਵੇ, ਉਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ। ਚਲੋ ਸਾਡਾ ਸ਼ਾਇਦ ਕੋਈ ਰਿਸ਼ਤਾ ਸੀ ਜਾਂ ਬਲਪ੍ਰੀਤ ਬਾਈ ਉਹਨਾਂ ਦਾ ਕੋਈ ਰਿਸ਼ਤਾ ਸੀ ਜਿਹੜਾ ਅਸੀਂ ਨਿਭਾ ਰਹੇ ਹਾਂ।
ਬਿਲਕੁਲ।
ਤੇ ਗੁਰੂ ਕਿਰਪਾ ਕਰਨ ਅਸੀਂ ਉਸ ਰਿਸ਼ਤੇ ਨੂੰ ਨਿਭਾ ਸਕੀਏ। ਇੱਕ ਇਨਸਾਨ ਹੋਣ ਦਾ ਰਿਸ਼ਤਾ ਜਿਹੜਾ ਸਾਡਾ, ਉਹਨੂੰ ਅਸੀਂ ਮਾਣ ਸਕੀਏ। ਬਹੁਤ ਧੰਨਵਾਦ ਬਲਪ੍ਰੀਤ ਬਾਈ, ਜਿਉਂਦੇ ਵਸਦੇ ਰਹੋ।
ਬਹੁਤ ਬਹੁਤ ਤੁਹਾਡਾ ਵੀ ਜੀ ਬਹੁਤ ਬਹੁਤ ਧੰਨਵਾਦ ਤੁਹਾਡਾ ਸਭ ਦਾ ਜੀ, ਜਿਨ੍ਹਾਂ ਨੇ ਇਹਨਾਂ ਨੂੰ ਸਾਂਭਣ ਦੀ ਇੰਨਾ ਉਪਰਾਲਾ ਕੀਤਾ।
ਸ਼ੁਕਰੀਆ, ਸ਼ੁਕਰੀਆ, ਧੰਨਵਾਦ, ਧੰਨਵਾਦ,
ਮੈਂ ਤਾਂ ਬਹੁਤ ਸ਼ੁਕਰਗੁਜ਼ਾਰ ਹਾਂ ਕਿ ਇਹਨਾਂ ਦੀ ਜ਼ਿੰਦਗੀ ਬਣ ਜੂਗੀ ਇੱਥੇ ਆ ਕੇ ਜੀ, ਨਹੀਂ ਤਾਂ ਬਹੁਤ ਔਖੇ ਸੀ।
ਸ਼ੁਕਰੀਆ, ਸ਼ੁਕਰੀਆ, ਧੰਨਵਾਦ, ਧੰਨਵਾਦ, ਬਹੁਤ ਬਹੁਤ ਧੰਨਵਾਦ।
ਬਹੁਤ ਸ਼ੁਕਰੀਆ ਬਾਈ ਜੀ ਤੁਹਾਡਾ, ਬਹੁਤ ਹੀ ਸ਼ੁਕਰੀਆ।